ਸੋ ਭਿਆਨਕ ਜਿਹੜੀ ਅੱਗ ਲੱਗੀ ਹੋਈ ਹੈ ਵੀਰ ਬਬਰੀਕ ਚੌਂਕ jalandhar ਦੇ ਕੋਲ, ਦੇਖ ਸਕਦੇ ਹੋ ਇੱਕ ਫੈਕਟਰੀ ਦੇ ਵਿੱਚ। ਤਸਵੀਰਾਂ ਤੁਹਾਨੂੰ ਜਿਹੜੀਆਂ jalandhar west ਦੀਆਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਸੋ ਨਾਲ ਹੀ ਜਿਹੜਾ ਘਰ ਹੈ ਤੇ ਨਾਲ ਹੀ ਫੈਕਟਰੀ ਹੈ ਤੇ ਉੱਥੇ ਭਿਆਨਕ ਜਿਹੜੀ ਅੱਗ ਲੱਗੀ ਹੋਈ ਹੈ ਔਰ ਸਿਲੰਡਰ ਦੇਖ ਸਕਦੇ ਹੋ ਕਿ ਜਿਹੜੇ ਬਾਹਰ ਕੱਢੇ ਜਾ ਰਹੇ ਆ। ਕੀ ਗੱਲ ਕੀ ਹੋਈ ਸੀ, ਕਿੱਦਾਂ ਲੱਗੀ ਅੱਗ?
ਤਾਰ ਤੋਂ ਲੱਗੀ ਆ, ਤਾਰ ਹੋ ਗਈ ਸਪਾਰਕਿੰਗ।
ਤਾਰ ਤੋਂ ਲੱਗੀ ਹੈ?
ਹਾਂ, ਤਾਰ ਤੋਂ ਲੱਗੀ।
ਕਿੰਨੀ ਕੁ ਦੇਰ ਪਹਿਲਾਂ ਸਰ ਲੱਗੀ ਹੈ ਜੀ?
ਬਸ ਇਹ 15-20 ਮਿੰਟ ਪਹਿਲਾਂ ਲੱਗੀ ਵਾ।
ਜੀ, ਕਿੰਨੇ ਕੁ ਬੰਦੇ ਸੀਗੇ ਅੰਦਰ?
ਹਾਂਜੀ, ਮੈਂ ਇਕੱਲਾ ਹੀ ਸੀ ਅੰਦਰ।
ਅੱਛਾ, ਇਕੱਲੇ ਸੀਗੇ। ਤੇ
ਹਾਂਜੀ, ਘਰ ਦੇ ਘੁੰਮਣ ਗਏ ਸੀ ਬਾਹਰ ਪਾਰਕ 'ਚ, ਤੇ ਮੈਂ ਥੱਲੇ ਨੂੰ ਉਤਰਿਆ, ਮੈਂ ਦੇਖ ਲਿਆ, ਹਾਂ ਬਚਾਅ ਹੋ ਗਿਆ।
ਜੀ ਬਚਾ ਹੀ ਹੈ ਭਲੇ।
ਬੈੱਡ ਉੱਡ ਸੜਿਆ ਬਸ, ਤੇ ਏਸੀ ਸੜ ਗਿਆ।
ਲੱਗੀ ਕਿਹੜੇ ਪਾਸੇ ਸੀ ਅੱਗ? ਥੱਲੜੇ ਕਮਰੇ 'ਚ ਲੱਗੀ ਪਹਿਲੇ?
ਥੱਲੇ ਕਮਰਾ ਥੱਲੇ ਲੱਗੀ। ਕੱਲ ਆਪਣਾ ਸਪਾਰਕਿੰਗ ਹੋਣ ਡਈ ਨਾ ਤਾਰ, ਕੱਲ ਦੇ ਏਸੀ ਚਲਾਇਆ ਨਹੀਂ, ਅੱਜ ਏਸੀ ਚਲਾਇਆ, ਉਦੋਂ ਹੀ ਕਿਤੇ ਲੱਗ ਗਈ ਵਾ।
ਕਿਹੜੀ ਏਸੀ?
ਹੂੰ।
ਹਾਂ,
ਤੇ ਕਿੰਨੀ ਕੁ ਦੇਰ ਬਾਅਦ ਆ ਗਈ ਸੀ ਇਹ ਦਮਕਲ ਵਿਭਾਗ ਦੀ ਟੀਮ?
ਇਹ ਤਾਂ ਛੇਤੀ ਆ ਗਈ ਆ ਗੱਡੀ, ਛੇਤੀ ਆ ਗਈ, ਬਹੁਤ ਛੇਤੀ ਆ ਗਈ। ਹਾਂ, 5-10 ਮਿੰਟ ਛੇਤੀ ਆ ਗਈ ਗੱਡੀ ਬਹੁਤ ਜ਼ਿਆਦਾ।
5 ਮਿੰਟ ਤੱਕ ਆ ਗਈ ਸੀ ਗੱਡੀ,
ਕਿਸ ਚੀਜ਼ ਦੀ ਸਰ ਫੈਕਟਰੀ, ਕਿਸ ਚੀਜ਼ ਦੀ ਹੈ?
ਹਾਂਜੀ,
ਨਹੀਂ, ਫੈਕਟਰੀ ਰਿਹਾਇਸ਼ ਹੈ ਭਾਜੀ।
ਨਹੀਂ ਨਹੀਂ, ਫੈਕਟਰੀ।
ਨਹੀਂ, ਇਹ ਨਾਲ ਜਿਹੜੀ ਇਹ ਨਾਲ ਹੈ, ਇਹ ਫੈਕਟਰੀ ਵਾਲੀ।
ਹਾਂਜੀ।
ਇਹ ਸੋਡਾ ਬੰਦਾ
ਇਹ ਤਾਂ ਉੱਦਾਂ ਹੀ ਆ ਤੁਹਾਡਾ। ਹਾਂ ਹਾਂ,
ਅੱਛਾ, ਸੋਡੇ ਲੈਮਨ ਦੀ ਫੈਕਟਰੀ ਹੈ ਤੇ ਰਿਹਾਇਸ਼ ਵੀ ਨਾਲ ਹੀ ਹੈ?
ਇਹ ਰਿਹਾਇਸ਼ ਅੰਦਰ ਆ,
ਔਰ ਐਸ ਵਾਲੀ ਐਸ ਲੱਗੀ ਅੱਗ ਨਾ,
ਅੱਛਾ, ਰਿਹਾਇਸ਼ ਜਿਹੜੀ ਵੱਖਰੀ ਹੈਗੀ ਉਹ ਵਾਲੀ,
ਰਿਹਾਇਸ਼ ਵੀ ਲੱਗੀ ਆ।
ਘਰ 'ਚ ਲੱਗੀ ਹੈ।
ਉਹ ਵੱਖਰੀ ਹੈ, ਉਹ ਘਰ ਦੇ ਵਿੱਚ ਲੱਗੀ ਅੱਗ।
ਰੈਸ ਲੱਗੀ ਆ। ਹਾਂ, ਰੈਸ ਲੱਗੀ ਆ।
ਅੱਗ ਇੱਧਰ ਵੀ ਫੈਲ ਗਈ ਹੈ, ਅੱਗ ਇੱਧਰ ਵੀ ਪਹੁੰਚੀ ਅੱਗ।
ਅੱਗ ਇਹ ਫੈਕਟਰੀ ਵਾਲੀ
ਨਹੀਂ ਨਹੀਂ, ਇੱਧਰ ਨਹੀਂ ਪਹੁੰਚੀ ਅੱਗ।
ਬੈਡਰੂਮ ਚ ਨਹੀਂ, ਇੱਧਰ ਤਾਂ ਖੋਲਿਆ ਕਿ ਧੂੰਆਂ ਨਿਕਲ ਜੂਗਾ ਸਾਰਾ, ਇਹ ਤਾਂ ਸ਼ਟਰ ਖੋਲਿਆ।
ਸਾਈਡ ਵੀ ਪਹੁੰਚੀ, ਇੱਧਰ ਵੀ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ
ਸੋ ਦੋਸਤੋ, ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਿਹਾ ਵੀਰ ਬਬਰੀਕ ਚੌਂਕ ਦੇ ਨਾਲ jalandhar west ਦੀਆਂ ਤਸਵੀਰਾਂ, ਜਿੱਥੇ ਕਿ ਅੱਗ ਜਿਹੜੀ ਲੱਗ ਗਈ ਹੈ ਔਰ ਘਰ ਦੇ ਵਿੱਚ ਜਿਹੜੀ ਅੱਗ ਲੱਗੀ, ਨਾਲ ਹੀ ਜਿਹੜੀ ਇਹ ਦੱਸਿਆ ਜਾ ਰਿਹਾ ਫੈਕਟਰੀ ਹੈ। ਫੈਕਟਰੀ ਜਿਹੜੀ ਹੈ ਜਿਹੜੇ ਬੋਤਲਾਂ ਦੀ ਫੈਕਟਰੀ ਹੈ, ਜਿਹੜੀ ਬੰਟੇ ਦੀ ਬੋਤਲ ਉਹਦੀ ਫੈਕਟਰੀ ਦੇ ਵਿੱਚ ਜਿਹੜੀ ਨਾਲ ਘਰ ਹੈ, ਘਰ ਦੇ ਵਿੱਚ ਜਿਹੜੀ ਅੱਗ ਲੱਗ ਗਈ ਹੈ ਔਰ ਜਿਹੜੇ ਸਰਦਾਰ ਜੀ ਨੂੰ ਕਹਿੰਦੇ ਇਕੱਲੇ ਸੀਗੇ ਅੰਦਰ, ਬਚਾਅ ਹੋ ਗਿਆ ਬੜੀ ਮੁਸ਼ਕਲ।
ਦੇਖ ਸਕਦੇ ਹੋ ਜਿਹੜਾ ਘਰ ਦੇ ਵਿੱਚ ਲੱਗੀ ਹੈ ਤੇ ਜਿਹੜੀਆਂ
ਇਹ ਘਰ ਦੇ ਅੰਦਰ ਜਿਹੜੀ ਅੱਗ ਲੱਗੀ ਔਰ ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਪਹੁੰਚੀ ਹੋਈ ਹੈ
ਦੇਖ ਸਕਦੇ ਹੋ ਜਿਹੜਾ ਹੁਣ ਘਰ ਦੇ ਵਿੱਚ ਜਿਹੜੇ ਕਮਰੇ ਦੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ
ਔਰ ਕਾਫੀ ਜਿਹੜਾ ਧੂੰਆਂ ਜਿਹੜਾ ਅੰਦਰ ਕਾਫੀ ਹੈਗਾ। ਤਸਵੀਰਾਂ ਤੁਹਾਨੂੰ ਇਸ ਵੇਲੇ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ jalandhar west ਦਾ ਇਲਾਕਾ, ਜਿੱਥੇ ਵੀਰ ਬਬਰੀਕ ਚੌਂਕ, ਜਿੱਥੇ ਜਿਹੜੀ ਅੱਗ ਲੱਗਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਮਾਹੌਲ ਔਰ ਪਰਿਵਾਰ ਦੇ ਵਿੱਚ ਇਕੱਲੇ ਅੰਕਲ ਜੀ ਜਿਹੜੇ ਦੱਸ ਰਹੇ ਕਿ ਇਕੱਲੇ ਹੀ ਸੀਗੇ ਅੰਦਰ, ਜਿਸ ਜਗ੍ਹਾ ਦੇ ਉੱਪਰ ਅੱਗ ਲੱਗੀ ਹੈ ਤੇ ਲੋਕ ਜਿਹੜੇ ਬਾਹਰ ਕਾਫੀ ਇਕੱਠੇ ਹੋ ਗਏ, ਆਸ-ਪਾਸ ਦੇ ਲੋਕ ਜਿਹੜੀ ਪਬਲਿਕ ਹੈ ਇਕੱਠੀ ਹੋ ਗਈ ਹੈ ਔਰ ਮੌਕੇ ਤੇ ਦਮਕਲ ਵਿਭਾਗ ਦੀ ਟੀਮ ਜਿਹੜੀ ਪਹੁੰਚੀ ਹੋਈ ਹੈ ਔਰ ਇਹਨਾਂ ਦਾ ਘਰ ਵੀ ਨਾਲ ਹੀ ਹੈ ਤੇ ਨਾਲ ਹੀ ਜਿਹੜੀ ਫੈਕਟਰੀ ਹੈ ਜਿਸ ਜਗ੍ਹਾ ਦੇ ਉੱਪਰ ਜਿਹੜੀ ਅੱਗ ਲੱਗੀ ਹੋਈ ਹੈ। ਤਸਵੀਰਾਂ ਵੀ ਦੇਖ ਸਕਦੇ ਹੋ ਲਗਾਤਾਰ public update TV ਤੇ jalandhar ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਔਰ ਅੱਗ ਦੇ ਵਿੱਚ ਹੁਣ ਮੌਕੇ ਤੇ ਜਿਹੜੀ ਦਮਕਲ ਵਿਭਾਗ ਦੀਆਂ ਟੀਮਾਂ, ਫਾਇਰ ਬ੍ਰਿਗੇਡ ਜਿਹੜੀ ਮੌਕੇ ਤੇ ਪਹੁੰਚੀ ਹੈ। ਔਰ ਇਹ ਫੈਕਟਰੀ ਹੈ ਜੀ ਨਾਲ, ਇਹ ਜਿਹੜੀ ਫੈਕਟਰੀ ਹੈ ਜਿਹੜੀ ਆ ਬੰਟੇ ਦੀਆਂ ਬੋਤਲਾਂ ਸੋਡਾ ਵਗੈਰਾ ਦੀ ਫੈਕਟਰੀ ਹੈ ਔਰ ਦੂਜੇ ਪਾਸੇ ਨਾਲ ਹੀ ਉਹਨਾਂ ਦੀ ਰਿਹਾਇਸ਼ ਹੈ ਜਿੱਥੇ ਜਿਹੜੀ ਹੈ ਅੱਗ ਲੱਗੀ ਹੈ।
ਅੱਛਾ, ਜਦੋਂ ਚਲਾਇਆ ਉਸ ਤੋਂ ਬਾਅਦ ਹੀ ਹੋਇਆ ਵਾ?
ਹਾਂ, ਉਸ ਤੋਂ ਬਾਅਦ ਹੀ ਹੋਇਆ ਵਾ। ਉਹ ਨਾਲ ਹੀ।
ਤੁਸੀਂ ਵੀ ਇੱਥੇ ਘਰ ਵਿੱਚ ਹੀ ਰਹਿੰਦੇ ਹੋ?
ਨਹੀਂ, ਅਸੀਂ
ਕੱਲ ਰਾਤ ਲਾਈਟ ਹੀ ਖਰਾਬ ਰਹੀ, ਲਾਈਟ ਨਹੀਂ ਆਈ।
ਸਾਰੀ ਲਾਈਟ
ਕੱਲ ਸ਼ਾਰਟ ਸਰਕਟ ਕਰ ਰਿਹਾ ਸੀ ਖੰਭਾ, ਖੰਭੇ ਤੋਂ ਅੱਜ ਤਾਰਾਂ ਠੀਕ ਕੀਤੀਆਂ ਉਹਨੇ, ਜਿੱਦਾਂ ਏਸੀ ਚਲਾਇਆ ਨਾਲ ਹੀ ਸ਼ਾਰਟ ਸਰਕਟ ਹੋ ਗਿਆ ਘਰ ਦੇ ਵਿੱਚ।
ਖੰਭੇ ਤੋਂ ਅੱਜ ਤਾਰਾਂ
ਸ਼ਾਰਟ ਸਰਕਟ ਨਾਲ ਲੱਗੀ ਹੈ?
ਹਾਂਜੀ।
ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ।
ਅੱਗ ਸਾਰੀ।
ਅੱਗ ਲੱਗੀ ਕਿ ਸੀ ਤਾਰ ਨੂੰ ਲੱਗੀ ਹੈ?
ਸ਼ਾਰਟ ਸਰਕਟ ਹੋਇਆ ਭਾਈ, ਕੱਲ ਖਰਾਬ
ਇਹ ਤਾਰ ਨੂੰ ਲੱਗੀ ਸੀ ਅੱਗ ਪਹਿਲਾਂ?
ਏਸੀ ਚਲਾਇਆ ਉਦੋਂ ਨਹੀਂ ਸੀ ਲੱਗੀ। ਏਸੀ ਚਲਾ ਕੇ ਅਸੀਂ, ਮੈਂ ਉੱਪਰ ਗਿਆ, ਬਸ ਉਦੋਂ ਅੱਗ ਲੱਗ ਗਈ। ਬਾਅਦ ਚ ਲੱਗੀ 10 ਮਿੰਟ ਬਾਅਦ।
ਉਹ ਤਾਰ ਨੂੰ ਲੱਗੀ ਨਾ, ਜਦੋਂ ਤਾਰ ਤੋਂ ਲੱਗ ਕੇ ਮੁੜ ਕੇ ਫੇਰ ਉਧਰ ਨੂੰ ਗਈ ਆ।
ਤਾਰ
ਤਾਰ ਨੂੰ ਲੱਗ ਕੇ ਨਾ ਤਾਂਹ ਨੂੰ ਗਈ ਆ।
ਹਾਂਜੀ।
ਤਾਰ ਨੂੰ ਲੱਗ ਕੇ ਨਾ ਬੱਤੀ ਤਾਂਹ ਗਈ ਆ।
ਦਿੱਕਤ ਨੂੰ ਤਮਾਚਾ ਦੇਖਣਾ ਆ ਤੂੰ ਕਰ ਇੱਧਰੋਂ।
ਇੱਧਰ ਆ ਜਾ, ਇੱਧਰ ਹੋ ਜਾ। ਇਹ ਤਾਰ ਹੁਣੇ ਕੱਟ ਗਈ ਤੇ।
ਸੋ ਜਿਹੜੇ ਨਵੇਂ ਦਰਸ਼ਕ ਜੁੜੇ, ਇੱਕ ਵਾਰੀ ਫਿਰ ਦੱਸ ਦਈਏ ਕਿ ਤੁਹਾਨੂੰ ਜਿਹੜੀ jalandhar west ਦੀਆਂ ਤਸਵੀਰਾਂ ਦਿਖਾ ਰਹੇ 120 ਫੁੱਟ ਰੋਡ ਦੇ ਨਾਲ, ਜਿੱਥੇ ਕਿ ਅੱਗ ਲੱਗੀ ਹੈ ਔਰ ਘਰ ਦੇ ਵਿੱਚ ਫੈਕਟਰੀ ਲੱਗੀ, ਜੋ ਕਿ ਪਰਿਵਾਰਕ ਮੈਂਬਰ ਇਹ ਦੱਸ ਰਹੇ ਕਿ ਸ਼ਾਰਟ ਸਰਕਟ ਹੋਇਆ। ਔਰ ਦਮਕਲ ਵਿਭਾਗ ਦੇ ਜਿਹੜੇ ਮੌਕੇ ਤੇ ਮੁਲਾਜ਼ਮ ਵੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਾਰਨ ਜਿਹੜਾ ਰਿਹਾ। ਔਰ ਇਹ ਤਾਰਾਂ ਜਿਹੜੀਆਂ ਹੁਣ ਮੀਟਰ ਦੀਆਂ ਇਹਨਾਂ ਵੱਲੋਂ ਕੱਟ ਦਿੱਤੀਆਂ ਗਈਆਂ ਔਰ ਇਹ ਪਰਿਵਾਰਕ ਮੈਂਬਰ ਕਹਿ ਰਹੇ ਕਿ ਜਿਹੜਾ ਸ਼ਾਰਟ ਸਰਕਟ ਨਾਲ ਜਿਹੜੀ ਇਹ ਅੱਗ ਲੱਗੀ ਹੈ, ਪਰ ਹੱਲੇ ਦਮਕਲ ਵਿਭਾਗ ਵੱਲੋਂ ਕੋਈ ਵੀ ਜਿਹੜਾ ਇਹਦਾ ਕਾਰਨ ਨਹੀਂ ਦੱਸਿਆ ਗਿਆ ਕਿ ਕਿਸ ਕਾਰਨ ਤੋਂ ਜਿਹੜੀ ਅੱਗ ਹੈ ਲੱਗੀ ਹੈ। ਸੋ ਇਹ ਨਾਲ ਜਿਹੜੀ ਹੈ ਸੋਡੇ ਦੀ ਜਿਹੜੀ ਫੈਕਟਰੀ ਹੈ ਔਰ ਭੀੜੀ ਜਿਹੜੀ ਅੱਗੋਂ ਗਲੀ ਹੈ, ਜਿਹੜੀ ਕਾਫੀ ਭੀੜੀ ਗਲੀ ਹੈ, ਤੰਗ ਗਲੀ ਹੈ, ਜਿਸ ਜਗ੍ਹਾ ਦੇ ਉੱਪਰ ਜਿਹੜੀ ਅੱਗ ਲੱਗੀ ਹੈ।
ਬਬਰੀਕ ਚੌਂਕ।
ਵੀਰ ਬਬਰੀਕ ਚੌਂਕ ਜਿਹੜੀ ਅੱਗ ਲੱਗਣ ਦਾ ਜਿਹੜਾ ਕਾਰਨ ਆ, ਉਹ ਕਹਿੰਦੇ ਸ਼ਾਰਟ ਸਰਕਟ ਆ, ਪਰ ਇਸ ਚੀਜ਼ ਨੂੰ ਹਾਲੇ ਕਲੀਅਰ ਨਹੀਂ ਹੋ ਸਕਿਆ।
ਇਹਨਾਂ ਦੇ ਬੈਡਰੂਮ ਚ ਅੱਗ ਸੀਗੀ, ਕਹਿੰਦੇ ਏਸੀ ਨੂੰ ਅੱਗ ਲੱਗੀ ਸੀ।
ਜੀ ਜੀ।
ਜਦੋਂ ਆਏ,
ਹਾਂਜੀ ਹਾਂਜੀ ਸਰ।
ਅੱਗ ਬਹੁਤ ਜ਼ਿਆਦਾ ਸੀਗੀ।
ਜੀ।
ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ?
ਜਾਨੀ ਨੁਕਸਾਨ ਨਹੀਂ, ਮਾਲੀ ਨੁਕਸਾਨ ਤਾਂ ਜਿਹੜਾ ਇਹਨਾਂ ਦਾ ਹੋਣਾ ਸੀ।
ਜੀ। ਕਾਰਨ ਕੀ ਸਰ ਸਾਹਮਣੇ ਆਇਆ ਜੀ ਅੱਗ ਲੱਗਣ ਦਾ?
ਇਹ ਕਹਿੰਦੇ ਕੋਈ ਬਿਜਲੀ ਦਾ ਮਸਲਾ ਸੀਗਾ, ਸ਼ਾਰਟ ਸਰਕਟ।
ਜੀ, ਅੱਛਾ, ਮਤਲਬ ਸ਼ਾਰਟ ਸਰਕਟ ਨਾਲ ਹੋਈ ਹੈ। ਤੇ ਇਹ ਲੱਗੀ ਫੈਕਟਰੀ ਨੂੰ ਕਿ ਘਰ ਨੂੰ ਲੱਗੀ ਹੈ?
ਨਹੀਂ, ਇਹ ਘਰ।
ਇਹ ਘਰ ਹੈ, ਨਾਲ ਹੀ ਫੈਕਟਰੀ ਹੈ। ਇਹ ਵੀ ਸਿੱਧਾ ਸਿਲੰਡਰ ਵਗੈਰਾ ਵੀ ਕੱਢੇ ਹੁਣ ਇਹਨਾਂ ਨੇ ਬਾਹਰ?
ਆ ਇਹਨਾਂ ਦੀ ਰਸੋਈ ਚੋਂ ਸਿਲੰਡਰ ਕੱਢਿਆ, ਕਿਉਂਕਿ ਪਹਿਲੋਂ ਸਿਲੰਡਰ ਕੱਢੀ ਦਾ।
ਕਿੰਨੀਆਂ ਕੁ ਸਰ ਗੱਡੀਆਂ ਮੌਕੇ ਤੇ ਆਈਆਂ ਜੀ?
ਗੱਡੀਆਂ ਦੋ ਲੈ ਕੇ ਆਏ।
ਦੋ ਗੱਡੀਆਂ। ਹੁਣ ਕਲੀਅਰ ਹੈ, ਹੁਣ ਕਾਬੂ ਪਾ ਲਿੱਤਾ?
ਦੇਖਦੇ ਹਾਂ ਹੁਣ ਚੰਗੀ ਤਰ੍ਹਾਂ ਕਲੀਅਰ ਕਰਕੇ।
ਜੀ। ਤੇ ਅੰਦਰ ਵਾਲੇ ਰੂਮ ਵਗੈਰਾ ਦੇ ਵਿੱਚ ਲੱਗੀ ਆ?
ਰੂਮ 'ਚ ਜਾਂਦੇ ਹਾਂ, ਹੁਣ ਧੂੰਆਂ ਨਿਕਲ ਚੰਗੀ ਤਰ੍ਹਾਂ ਚੈੱਕ ਕਰਦੇ ਹਾਂ।
ਠੀਕ ਹੈ। ਸੋ ਮੌਕੇ ਤੇ ਜਿਹੜੇ ਅਧਿਕਾਰੀ ਪਹੁੰਚੇ ਨੇ, ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵੀਰ ਬਬਰੀਕ ਚੌਂਕ ਦੇ ਨਾਲ ਜਿਹੜੀ ਸੋਡੇ ਦੀ ਫੈਕਟਰੀ, ਉੱਥੇ ਹੀ ਘਰ ਦੇ ਵਿੱਚ ਅੱਗ ਲੱਗ ਗਈ ਹੈ। ਤਾਂ ਉੱਥੇ ਮੌਕੇ ਤੇ ਹੁਣ ਜਿਹੜੇ ਅਧਿਕਾਰੀ ਨੇ ਉਹ ਇਹ ਚੀਜ਼ ਦੱਸ ਰਹੇ ਕਿ ਜਿਹੜਾ ਕਾਫੀ ਪਹਿਲਾਂ ਭਿਆਨਕ ਅੱਗ ਸੀਗੀ, ਤਾਂ ਹੁਣ ਜਿਹੜਾ ਅੱਗ ਨੂੰ ਕਾਬੂ ਜਿਹੜਾ ਪਾ ਲਿੱਤਾ ਗਿਆ ਔਰ ਕਾਫੀ ਭਿਆਨਕ ਅੱਗ ਸੀਗੀ ਔਰ ਇਹ ਘਰ ਦੇ ਅੰਦਰ ਲੱਗੀ ਹੈ। ਹੁਣ ਸ਼ਾਰਟ ਸਰਕਟ ਦੱਸ ਰਹੇ ਨੇ ਕਿ ਸ਼ਾਰਟ ਸਰਕਟ ਕਰਕੇ ਜਿਹੜੀ ਅੱਗ ਲੱਗੀ ਹੈ। ਕੀ ਹੋ ਗਿਆ?
ਨਾਲ ਹੀ ਕਮਰਾ।
ਹਾਂਜੀ, ਸੋ ਆਹ ਦੇਖ ਸਕਦੇ ਹੋ ਕਿ ਜਿਹੜੇ ਆ ਸਿਲੰਡਰ ਵੀ ਇੱਥੇ ਪਏ ਹੋਏ ਆ। ਆ ਨਾਲ ਹੀ ਇਹਨਾਂ ਦਾ ਬਿਲਕੁਲ ਘਰ ਜਿਹੜਾ ਅਟੈਚ ਹੈ, ਇੱਥੋਂ ਦੀ ਰਸਤਾ ਜਿਹੜਾ ਨਿਕਲਦਾ ਕਿ ਬੜੀ ਮੁਸ਼ਕਲ ਹੀ ਬਚਾਇਆ ਹੈ। ਹੋਰ ਵੀ ਜਿਹੜਾ ਇਲਾਕਾ ਨਿਵਾਸੀਆਂ ਨੂੰ ਵੀ ਜਿਹੜਾ ਇਸ ਦਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਆਸ-ਪਾਸ ਰਿਹਾਇਸ਼ੀ ਇਲਾਕਾ, ਕੀ ਕੋਈ ਵੀ ਵੱਡਾ ਜਿਹੜਾ ਨੁਕਸਾਨ ਹੋ ਸਕਦਾ ਸੀ, ਬਲਾਸਟ ਵੀ ਹੋ ਸਕਦਾ ਸੀ ਕਿ ਸਿਲੰਡਰ ਇੱਥੇ ਪਏ ਹੋਏ ਆ। ਜਿਸ ਘਰ ਦੇ ਵਿੱਚ ਜਿਹੜੀ ਅੱਗ ਲੱਗੀ ਹੈ, ਬਿਲਕੁਲ ਹੀ ਉਹਨਾਂ ਦੀ ਨਾਲ ਜਿਹੜੀ ਹੈ ਸੋਡੇ ਦੀ ਫੈਕਟਰੀ ਹੈ। ਦੇਖ ਸਕਦੇ ਹੋ ਕਿ ਇਹ ਲੈਮਨ ਸੋਡੇ ਦੀ ਫੈਕਟਰੀ ਇਹਨਾਂ ਦੀ। ਤਾਂ ਜਿੱਥੇ ਅੱਗ ਲੱਗੀ ਹੈ ਤਾਂ ਆ ਨਾਲ ਨਾਲ ਹੀ ਜਿਹੜੇ ਅਟੈਚ ਜਿਹੜਾ ਜਗ੍ਹਾ, ਜਿਹੜਾ ਰਸਤਾ ਇਹਨਾਂ ਨੇ ਛੱਡਿਆ ਹੋਇਆ, ਤਾਂ ਉੱਥੇ ਹੀ ਸਿਲੰਡਰ ਵਗੈਰਾ ਪਏ ਹੋਏ ਆ ਔਰ ਨੁਕਸਾਨ ਜਿਹੜਾ ਹੋ ਸਕਦਾ ਸੀ। ਤਾਂ ਬਾਈ, ਤੁਸੀਂ ਇੱਥੇ ਕੰਮ ਕਰਦੇ ਹੋ? ਹੈਂ, ਕੰਮ ਕਰਦੇ ਇੱਥੇ? ਯਹਾਂ ਪੇ ਕੰਮ ਕਰਤੇ ਹੋ? ਕਿੱਥੇ ਕਰਦੇ ਕੰਮ?
ये फैक्ट्री किनकी है?
ਹੈ?
फैक्ट्री की इनकी।
ਤੁਹਾਡੀ ਫੈਕਟਰੀ ਨਹੀਂ ਭਾਜੀ, ਜਿੱਦਾਂ ਤੇ ਸਿਲੰਡਰ ਪਏ, ਗੈਸ ਸਿਲੰਡਰ ਪਏ ਵੱਡੇ।
ਉਹ ਤਾਂ ਅੰਦਰ ਪਏ ਆ।
ਆ ਪਿਆ, ਕੀ ਪਿਆ ਆ ਦੂਜੇ ਨਾ?
ਇਹ ਅਲੱਗ ਹੈ, ਕੋਈ ਗੱਲ ਨਹੀਂ।
ਹੈ?
ਇਹ ਦੂਜੇ ਦਾ ਕੋਈ ਚੱਕਰ।
ਦੇਖੋ, ਦਰਵਾਜ਼ਾ, ਜਗ੍ਹਾ, ਰਸਤਾ ਇੱਕੋ ਹੀ ਹੈ ਨਾ?
ਰਸਤਾ ਵੀ ਇੱਕੋ ਹੀ ਹੈ ਭਾਈ।
ਬਾਹਰ ਲੋਕ ਕੀਤਾ ਹੋਇਆ ਵਾ।
ਪਰ ਨੁਕਸਾਨ ਤਾਂ ਵੱਡਾ ਹੋ ਸਕਦਾ ਨਾ ਕਿ ਬਲਾਸਟ ਹੋ ਜਾਵੇ।
ਤਾਂ ਹੋ ਸਕਦਾ ਭਾਈ।
ਹੈ, ਇਹ ਚੀਜ਼ ਤਾਂ ਸਮਝਦੇ ਹੋ ਕਿ ਨੁਕਸਾਨ ਵੱਡਾ ਹੋ ਸਕਦਾ ਕੱਲ ਨੂੰ। ਆਹ ਦੇਖੋ।